ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਤੀਜੇ ਪਾਤਸ਼ਾਹ ਮਹਾਰਾਜ ਦੇ ਪਵਿੱਤਰ ਰਸਨਾ ਤੋਂ ਉਚਾਰਨ ਹੋਏ ਹੋਏ ਮਹਾਬੋਲ ਹਨ ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸੁਣਾਏ ਨੇ। ਛੰਤ ਰੂਪ ਹੈ ਸ਼ਬਦ, ਚਾਰ ਚਰਨਾਂ ਵਿੱਚ ਆਓ ਸੰਖੇਪ ਜੀ ਵਿਚਾਰ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਸੁਖ ਸੋਹਿਲੜਾ ਹਰਿ ਧਿਆਵੋ, ਗੁਰਮੁਖ ਸੁਖ ਫਲ ਪਾਵੋ। ਸੁਖ ਸੋਹਿਲੜਾ, ਸੰਸਾਰ ਵਿੱਚ ਹਰ ਕੋਈ ਸੁਖ ਚਾਹੁੰਦਾ ਹੈ, ਬਹੁਵਚਨ ਹੈ ਸੁਖ। ਸੋਹਿਲੜਾ ਉਸ ਨੂੰ ਕਹਿੰਦੇ ਨੇ ਜੋ ਖੁਸ਼ੀ ਦਾ ਗੀਤ ਹੋਵੇ, ਅੰਦਰੋਂ ਗੁਣਗੁਣਾਵੇ, ਉਹਨੂੰ ਸੋਹਿਲਾ ਕਹਿੰਦੇ ਨੇ। ਸੋਹਿਲੜਾ, ਰਾੜਾ ਜਿੱਥੇ ਲੱਗ ਜਾਂਦਾ ਹੈ ਅਗੇਤਰ ਪਛੇਤਰ, ਉਹਦੀ ਅਹਿਮੀਅਤ ਨੂੰ ਵਧਾ ਦਿੰਦਾ ਹੈ। ਜਿਵੇਂ ਜੋ ਦਿਸੈ ਗੁਰ ਸਿੱਖੜਾ, ਸਿੱਖ ਸਿੱਖੜਾ, ਤਿਸ ਨਿਵ ਨਿਵ ਲਾਗਾ ਪਾਈ। ਬਹੁਤ ਸੋਹਣਾ ਗੁਰ ਸਿੱਖ ਦਿਖੇ ਕੋਈ। ਇਸੇ ਤਰ੍ਹਾਂ ਸੋਹਿਲੜਾ ਹੈ ਇੱਥੇ ਲਫ਼ਜ਼, ਜੋ ਸੁੱਖਾਂ ਨੂੰ ਦੇਣ ਵਾਲਾ ਗੀਤ ਹੈ, ਉਹ ਪਰਮਾਤਮਾ ਦਾ ਨਾਮ, ਉਹ ਹਰ ਵਕਤ ਧਿਆਵੋ, ਉਸ ਨੂੰ ਹਰੀ ਨੂੰ ਹਰੀ ਵਕਤ ਹਰ ਵਕਤ ਧਿਆਵੋ। ਹਰਿ ਹਰ ਉਸ ਹਰੀ ਨੂੰ ਹਰ ਵਕਤ ਧਿਆਵੋ, ਉਸ ਹਰੀ ਨੂੰ ਹਰ ਰਸ ਵਿੱਚ ਦੇਖੋ, ਉਸ ਹਰੀ ਨੂੰ ਹਰ ਥਾਂ ਤੇ ਦੇਖੋ। ਧਿਆਉਣਾ ਵੀ, ਉਸ ਨੂੰ ਗਾਉਣਾ ਵੀ ਹੈ, ਉਸ ਨੂੰ ਸੁਣਨਾ ਵੀ ਹੈ, ਉਸ ਨੂੰ ਸੁਣਾਉਣਾ ਵੀ ਹੈ। ਉਹ ਉਹ ਜਦੋਂ ਧਿਆਵੋਗੇ ਤਾਂ ਹੋਵੇਗਾ ਗੁਰਮੁਖ ਫਲ ਪਾਵੋ, ਗੁਰਮੁਖ ਹਰ ਫਲ ਪਾਵੋ, ਫਿਰ ਤੁਹਾਨੂੰ ਫਲ ਪ੍ਰਾਪਤ ਹੋਵੇਗਾ। ਕੀ ਹੈ ਸਾਡੇ ਜਨਮ ਦਾ ਕੀ ਫਲ ਹੈ? ਜਨਮੇ ਕਾ ਫਲ ਪਾਇਆ ਜਾਂ ਇੱਕ ਮਨ ਇੱਕ ਧਿਆਇਆ। ਇਹ ਜਨਮ ਲੈਣ ਦਾ ਤਾਂ ਸਾਨੂੰ ਸਹੀ ਲਾਭ ਹੈ ਜੇ ਪ੍ਰਮਾਤਮਾ ਯਾਦ ਆ ਰਿਹਾ ਹੈ। ਜੇ ਯਾਦ ਨਹੀਂ ਆਇਆ, ਅਵਤਰ ਆਏ ਕਹਾਂ ਤੁਮ ਕੀਨੋ, ਹਰ ਕਾ ਨਾਮ ਨਾ ਇੱਕ ਛਿਨ ਲੀਨੋ। ਜਨਮ ਲੈ ਕੇ ਕੀ ਕੀਤਾ ਤੂੰ ਭਾਈ? ਇਹ ਫਲ ਹੈ। ਸਫਲ ਜਨਮ ਤਾਂ ਕਾ ਜਗ ਭੀਤਰ ਸਾਧ ਸੰਗ ਨਉ ਜਾਪੈ। ਗੁਰਮੁਖ ਫਲ ਪਾਵੋ ਹਰ ਨਾਮ ਧਿਆਵੋ, ਜਨਮ ਜਨਮ ਕੇ ਦੁਖ ਨਿਵਾਰੇ। ਭਾਈ ਇਹ ਨਾਮ ਕਿਵੇਂ ਧਿਆਉਣਾ ਹੈ? ਗੁਰਮੁਖ ਗੁਰੂ ਰਾਹੀਂ, ਗੁਰੂ ਅਨੁਸਾਰੀ ਹੋ ਕੇ ਧਿਆਵੋ ਤਾਂ ਕੀ ਕੀ ਪ੍ਰਾਪਤ ਹੋਵੇਗਾ? ਪਾਤਸ਼ਾਹ ਕਹਿੰਦੇ ਜਨਮਾਂ ਜਨਮਾਂਤਰਾਂ ਦੇ ਤੇਰੇ ਪਾਪ ਦੁੱਖ ਸਾਰੇ ਖਤਮ ਹੋ ਜਾਣਗੇ। ਅਸੀਂ ਨਾਮ ਨਹੀਂ ਧਿਆਉਂਦੇ ਤਾਂ ਦੁੱਖ ਤੇ ਪਾਪ ਮਨੁੱਖ ਨੂੰ ਅਸਰ ਕਰਦੇ ਨੇ। ਸੋ ਨਾਮ ਧਿਆਵੋ ਭਾਈ। ਕੋਈ ਪਹਿਲਾਂ ਧਿਆ ਕੇ ਆਏ ਨੇ, ਕੋਈ ਇੱਥੇ ਧਿਆ ਲਓ। ਇਹ ਕਿਵੇਂ ਬਣੇਗਾ? ਬਲਿਹਾਰੀ ਗੁਰ ਆਪਣੇ ਵਿਟੋਂ ਜਿਨ ਕਾਰਜ ਸਭ ਸਵਾਰੇ। ਸਾਰੀ ਕਲਾ ਗੁਰੂ ਤੋਂ ਵਰਤਣੀ ਹੈ। ਗੁਰੂ ਤੋਂ ਬਿਨਾਂ ਨਾ ਨਾਮ ਮਿਲਦਾ ਹੈ, ਨਾ ਜਪਿਆ ਜਾਂਦਾ ਹੈ, ਨਾ ਧਿਆਇਆ ਜਾਂਦਾ ਹੈ, ਨਾ ਪਾਇਆ ਜਾਂਦਾ ਹੈ, ਨਾ ਜਪਾਇਆ ਜਾਂਦਾ ਹੈ। ਕੁਝ ਵੀ ਨਹੀਂ ਗੁਰੂ ਤੋਂ ਬਿਨਾਂ ਹੋ ਸਕਦਾ। ਸੋ ਗੁਰੂ ਤੋਂ ਮੈਂ ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਇੱਕ ਦਿਹਾੜੀ ਵਿੱਚ ਸੌ ਵਾਰੀ। ਇੱਕ ਦਿਹਾੜੀ ਵਿੱਚ ਸੌ ਵਾਰ ਕੁਰਬਾਨ ਜਾਣਾ ਗੁਰੂ ਤੋਂ। ਕਿਉਂ? ਕਿਉਂਕਿ ਇਹ ਕਾਰਜ ਜਿਹੜਾ ਚੱਲਣ ਦਾ ਹੈ ਪਰਮਾਰਥ ਦਾ, ਇਹ ਗੁਰੂ ਹੀ ਸਵਾਰਦਾ ਹੈ, ਹੋਰ ਕੋਈ ਨਹੀਂ। ਹਰ ਪ੍ਰਭ ਕਿਰਪਾ ਕਰੇ ਹਰ ਜਾਪੋ, ਸੁਖ ਫਲ ਹਰ ਜਨ ਪਾਵੋ। ਭਾਈ ਹਰੀ ਕਿਰਪਾ ਕਰੇਗਾ ਗੁਰੂ ਮਿਲੇਗਾ। ਕਿਰਪਾ ਕਰੀ ਜਾਂ ਪਾਰ ਬ੍ਰਹਮ ਹੋਵੇ, ਸਾਧੂ ਸੰਗ ਤਾਂ ਗੁਰੂ ਮਿਲੇਗਾ। ਤੇ ਗੁਰੂ ਮਿਲੇਗਾ ਤਾਂ ਨਾਮ ਜਪੇਗਾ, ਨਾਮ ਜਪੇਗਾ ਤੇਰੇ ਅੰਦਰੋਂ ਪ੍ਰਗਟ ਹੋਵੇਗਾ ਗੁਣ ਗਾਣ ਦੇ ਨਾਲ, ਤਾਂ ਇਹ ਅਵਸਥਾ ਬਣੇਗੀ, ਵੈਸੇ ਨਹੀਂ ਬਣਦੀ। ਸਤਿਗੁਰੂ ਜੀ ਕਹਿੰਦੇ ਭਾਈ ਇਹ ਕਿਰਪਾ ਕਰਦਾ ਜਦੋਂ ਪ੍ਰਮਾਤਮਾ ਤਾਂ ਗੁਰੂ ਮਿਲਦਾ ਹੈ, ਗੁਰੂ ਤੋਂ ਫਿਰ ਹਰ ਫਲ ਪ੍ਰਾਪਤ ਹੁੰਦਾ ਹੈ। ਕਹੇ ਨਾਨਕ ਸੁਣੋ ਜਨ ਭਾਈ, ਸੁਖ ਸੋਹਿਲੜਾ ਹਰ ਧਿਆਵੋ। ਗੁਰੂ ਅਮਰਦਾਸ ਜੀ ਮਹਾਰਾਜ ਕਹਿ ਰਹੇ ਨੇ ਭਾਈ ਸੁੱਖਾਂ ਦੇ ਸੋਹਿਲੜੇ, ਸਾਨੂੰ ਤਾਂ ਬਾਣੀ ਹੀ ਸੋਹਿਲਾ ਬਾਣੀ ਨਿਤਨੇਮ ਵਿੱਚ ਦਿੱਤੀ ਹੈ। ਭਾਈ ਤੂੰ ਸੌਣ ਤੋਂ ਪਹਿਲਾਂ ਇਸ ਬਾਣੀ ਦਾ ਆਪਣੇ ਮਨ ਵਿੱਚ ਅਭਿਆਸ ਜ਼ਰੂਰ ਕਰਿਆ ਕਰ। ਉੱਥੇ ਫਿਰ ਤੈਨੂੰ ਯਾਦ ਕਰਾਇਆ ਜਾਂਦਾ ਹੈ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ। ਮੌਤ ਤੇ ਵਿਆਹ ਦੋਏ ਇਕੱਠੇ ਨੇ ਉਸ ਦੇ ਵਿੱਚ, ਇੱਕੋ ਪੰਕਤੀ ਵਿੱਚ, ਸ਼ੁਰੂਆਤ ਵਿੱਚ ਵੀ ਤੂੰ ਹੁਣ ਨੀਂਦ ਵਿੱਚ ਚੱਲਿਆ ਹੈ, ਮੌਤ ਰੂਪੀ ਹੈ। ਸੰਬਤ ਸਾਹਾ ਲਿਖਿਆ ਮੌਤ ਹੈ, ਮਿਲ ਕਰ ਪਾਵੋ ਤੇਲ ਵਿਆਹ ਹੈ। ਖੈਰ ਬਹੁਤ ਡੂੰਘਾਈਆਂ ਨੇ, ਉਚਾਈਆਂ ਨੇ ਬਾਣੀ ਵਿੱਚ। ਪਾਤਸ਼ਾਹ ਕਹਿੰਦੇ ਨੇ ਇਸ ਤਰੀਕੇ ਨਾਲ ਭਾਈ ਤੁਸੀਂ ਪਰਮਾਤਮਾ ਨੂੰ ਪਾ ਸਕਦੇ ਹੋ। ਸੁਣ ਹਰ ਗੁਣ ਭਿੰਨੇ ਸਹਿਜ ਸੁਭਾਏ, ਗੁਰਮਤਿ ਸਹਿਜੇ ਨਾਮ ਧਿਆਏ।
ਪਰ ਇਹ ਕਦੋਂ ਬਣੇਗਾ? ਜਦੋਂ ਤੂੰ ਹਰੀ ਦੇ ਸੋਹਿਲੇ ਨੂੰ, ਖੁਸ਼ੀ ਦੇ ਗੀਤ ਨੂੰ, ਖੁਸ਼ੀ ਦਾ ਗੀਤ ਖੁਸ਼ੀ ਨਾਲ ਗਾਵੇ, ਖੁਸ਼ੀ ਦਾ ਗੀਤ ਖੁਸ਼ੀ ਨਾਲ ਗਾਵੇ। ਹੁਣ ਸਾਨੂੰ ਨਿਤਨੇਮ ਮਿਲਿਆ ਸੋਹਲਾ ਹੀ ਹੈ। ਆਪਾਂ ਆਮ ਵੀ ਕਹਿੰਦੇ ਆ, ਤੂੰ ਫਲਾਣੇ ਦੇ ਸੋਹਲੇ ਗਾਈ ਜਾਂਦਾ, ਗਾਓ ਸੋਹਲਾ ਉਹਦਾ। ਤੇ ਕਦੋਂ ਇਹ ਪ੍ਰਫੁੱਲਤ ਹੋਵੇਗਾ? ਜਦੋਂ ਸੁਣ ਹਰ ਗੁਣ ਭਿੰਨੇ ਸਹਿਜ ਸੁਭਾਏ। ਜਦੋਂ ਹਰੀ ਦੇ ਉਸ ਸੋਹਿਲੇ ਦੇ ਤੋਂ, ਜਿਵੇਂ ਨਿਤਨੇਮ ਸਾਨੂੰ ਦਿੱਤਾ ਹੋਇਆ ਹੈ, ਸੋਹਿਲਾ ਹੈ, ਪਰ ਕਿਤਨੀ ਕੁ ਖੁਸ਼ੀ ਨਾਲ ਗਾਉਂਦੇ ਆ ਉਹਨੂੰ ਖੁਸ਼ੀ ਦਾ ਗੀਤ। ਵੀ ਨਿਬੇੜ ਜਾ ਦਿਓ, ਕੰਮ ਕਰਨਾ ਪੈਣਾ ਹੈ, ਉਸ ਤਰ੍ਹਾਂ ਦਾ ਹੁੰਦਾ ਹੈ। ਜੇ ਕਰੇ ਇਸ ਨੂੰ ਨਿਤਨੇਮ ਵਿੱਚ ਸਾਰੇ ਕੁਝ ਦਿੱਤਾ ਹੋਇਆ ਸਾਨੂੰ। ਸਤਿਗੁਰੂ ਜੀ ਕਹਿੰਦੇ ਨੇ ਸੁਣ, ਸੁਣ ਕੇ ਹਰੀ ਹੈ ਸੁਣਨ ਨੂੰ ਇੱਥੇ, ਸੁਣ ਕੇ ਹਰੀ ਦੇ ਗੁਣ ਸਹਿਜੇ ਹੀ ਤੇਰਾ ਮਨ ਭਿੱਜ ਜਾਏਗਾ। ਜਿਵੇਂ ਪਾਤਸ਼ਾਹ ਕਹਿੰਦੇ ਨੇ, ਗੁਰਬਾਣੀ ਸੁਣਤ ਮੇਰਾ ਮਨ ਦਰਬਿਆ, ਮਨ ਭਿੰਨਾ ਨਿਜ ਘਰ ਆਵੈ ਗੋ। ਗੁਰਬਾਣੀ ਸੁਣ ਕੇ ਮਨ ਭਿੱਜ ਜਾਂਦਾ, ਨਰਮ ਹੋ ਜਾਂਦਾ ਪਰਮਾਤਮਾ ਦੇ। ਇੱਥੇ ਵੀ ਸੁਣ ਹਰ ਗੁਣ ਭਿੰਨੇ ਭਿੱਜ ਜਾਂਦਾ। ਜੇ ਭਿੱਜ ਗਿਆ ਰਾਜਾ ਸਗਲੀ ਸਿਸ਼ਟ ਕਾ ਹਰ ਨਾਮ ਮਨ ਭਿੰਨਾ। ਗੁਰਮਤਿ ਸਹਿਜੇ ਨਾਮ ਧਿਆਏ, ਉਹ ਮਨੁੱਖ ਨੂੰ ਗੁਰੂ ਦੀ ਮੱਤ ਮਿਲ ਜਾਏਗੀ ਜਿਹੜਾ ਸੋਹਿਲੇ ਨੂੰ ਸੁਣੇਗਾ। ਕਹਿੰਦੇ ਉਹ ਮਨੁੱਖ ਨੂੰ ਗੁਰੂ ਦੀ ਮੱਤ ਮਿਲ ਜਾਏਗੀ, ਬਿਨਾਂ ਕੋਸ਼ਿਸ਼ ਤੋਂ ਨਾਮ ਧਿਆਏਗਾ। ਜਿਵੇਂ ਅਸੀਂ ਬਿਨਾਂ ਕੋਸ਼ਿਸ਼ ਤੋਂ ਵਿਕਾਰਾਂ ਵਿੱਚ ਨੂੰ ਖਿੱਚੇ ਚਲੇ ਜਾਂਦੇ ਆ, ਕੋਸ਼ਿਸ਼ ਨਹੀਂ ਕਰਦੇ, ਵਿਕਾਰ ਆਪਣੇ ਆਪ ਖਿੱਚ ਲੈਂਦੇ ਨੇ, ਨਾਮ ਆਪਣੇ ਆਪ ਯਾਦ ਆਏਗਾ। ਫਿਰ ਉੱਥੇ ਗੁਰੂ ਦੀ ਮੱਤ ਆ ਜੇ, ਗੁਰਮਤਿ ਸਹਿਜੇ ਨਾਮ ਧਿਆਏ ਬਿਨਾਂ ਕੋਸ਼ਿਸ਼ ਤੋਂ। ਜਿਨ ਕੋ ਧੁਰ ਲਿਖਿਆ, ਐਵੇਂ ਨਹੀਂ, ਧੁਰ ਕਰਮ ਜਿਨ ਕੋ ਪਾਇਆ, ਜਿਨ ਕੋ ਧੁਰ ਲਿਖਿਆ ਤਿਨ ਗੁਰ ਮਿਲਿਆ, ਤਿਨ ਜਨਮ ਮਰਨ ਭਉ ਭਾਗਾ। ਜੇ ਗੁਰੂ ਮਿਲਿਆ, ਅਸੀਂ ਗੁਰੂ ਕੋਲ ਆਏ, ਗੁਰੂ ਧਾਰਨ ਕੀਤਾ ਹੋਇਆ, ਮਿਲਿਆ। ਗੁਰੂ ਮਿਲਣ ਦੀ ਨਿਸ਼ਾਨੀ ਕਬੀਰ ਸਾਹਿਬ ਦੱਸਦੇ ਨੇ, ਗੁਰ ਲਾਗਾ ਤਬ ਜਾਣੀਐ ਮਿਟੈ ਮੋਹ ਤਨ ਤਾਪ, ਹਰਖ ਸੋਗ ਦਜੈ ਨਹੀਂ ਤੈ ਹਰ ਆਪੇ ਆਪ। ਉਸ ਨੂੰ ਗੁਰੂ ਮਿਲਦਾ ਹੈ ਜਿਹਦੇ ਮੋਹ ਨਾ ਜਿਹਦੇ ਅੰਦਰ ਰਹੇ, ਖਿੱਚ ਮੋਹ ਕਿਸੇ ਵੀ ਚੀਜ਼ ਦੀ, ਤਨ ਦਾ, ਧਨ ਦਾ, ਪਰਿਵਾਰ ਦਾ, ਕਿਸੇ ਚੀਜ਼ ਦਾ ਵੀ ਕਾਰੋਬਾਰ ਦਾ, ਕਸ਼ਿਸ਼ ਨਾ ਰਹੇ, ਰਹਿਣਾ ਵਿੱਚ ਛੱਡਣਾ ਕੁਛ ਨਹੀਂ। ਗੁਰੂ ਗੁਰੂ ਦੀ ਮੱਤ ਇਹ ਹੈ, ਮਿਟੈ ਮੋਹ ਤਨ ਤਾਪ, ਤਨ ਦੇ ਤਿੰਨੇ ਤਾਪ, ਆਦ ਬਿਆਦ ਉਪਾਦ, ਇਹ ਨਾ ਰਹਿਣ। ਹਰਖ ਸੋਗ ਦਾਝੈ ਨਹੀਂ, ਉੱਥੇ ਖੁਸ਼ੀ ਤੇ ਗਮੀ ਕੁਝ ਨਹੀਂ ਕਰਦੀ। ਖੁਸ਼ੀ ਵਿੱਚ ਨੱਚਦੇ ਨਹੀਂ ਦਿਖਣਗੇ ਉਹ। ਵਰਨਾ ਨੂੰ ਦੇਖੋ ਕੀ ਹੁੰਦਾ, ਸਾਡੇ ਆਪਣੇ ਗੁਰਸਿੱਖਾਂ ਦੇ ਕੀ ਕੀ ਹੁੰਦਾ, ਉਹ ਗਮੀ ਵਿੱਚ ਕਦੇ ਵੀ ਡੁੱਬਦੇ ਨਹੀਂ ਦਿਖਣਗੇ। ਹਰਖ ਸੋਗ ਦੋਏ, ਖੁਸ਼ੀ ਤੇ ਗਮੀ ਉਹਨਾਂ ਨੂੰ ਸਾੜਦੀ ਨਹੀਂ ਹੈ। ਤਹ ਹਰ ਆਪੇ ਆਪ, ਉੱਥੇ ਗੁਰੂ ਕਾਹਦਾ ਮਿਲਿਆ? ਕਹਿੰਦੇ ਇੱਥੇ ਤਾਂ ਰੱਬ ਹੈ ਭਾਈ। ਗੁਰਬਾਣੀ ਵਿੱਚ ਕਿਤਨੀ ਥਾਵਾਂ ਤੇ ਕਿਹਾ ਇਹ ਗੱਲ ਵੀ ਉਹੀ ਰੱਬ ਹੈ, ਉੱਥੇ ਤਾਂ ਹਰੀ ਹੈ, ਹਰੀ ਹਰੀ ਹੈ। ਸੋ ਉਹਨਾਂ ਨੂੰ ਜਿਨ੍ਹਾਂ ਨੂੰ ਗੁਰੂ ਮਿਲਿਆ ਹੈ, ਉਹਨਾਂ ਦੇ ਜਨਮਾਂ ਜਨਮਾਂਤਰਾਂ ਦੇ ਡਰ ਸਨ ਜਿਹੜੇ, ਸਾਡੇ ਅੰਦਰ ਡਰ ਹੈ ਬਹੁਤ। ਧਨ ਹੈ ਉਹਦਾ ਵੀ ਡਰ, ਨਹੀਂ ਹੈ ਉਹਦਾ ਵੀ ਡਰ, ਹਰ ਚੀਜ਼ ਦਾ ਡਰ ਹੈ, ਚਾਹੇ ਹੈ ਚਾਹੇ ਨਹੀਂ ਹੈ। ਉੱਥੇ ਡਰ ਨਹੀਂ ਹੁੰਦਾ, ਭਾਉ ਨਹੀਂ ਹੁੰਦਾ। ਅੰਦਰੋਂ ਦੁਰਮਤ ਦੂਜੀ ਖੋਈ ਸੋ ਜਨ ਹਰ ਲਿਵ ਲਾਗਾ। ਅੰਦਰੋਂ ਦੁਰਮਤ, ਭੈੜੀ ਮਤ, ਖੋਟੀ ਮਤ ਜਿਹੜੀ ਅੰਦਰ ਹੈ ਸਾਡੇ, ਦੂਜੀ ਦੂਜਾ ਭਾਵ ਇਹ ਪਤਾ ਨਹੀਂ ਕਿੱਥੇ ਗਈਆਂ। ਦੁਤੀਆ ਦੁਰਮਤ ਦੂਰ ਕਰ, ਦੂਜੀ ਤਿਸ ਦੁਆਰਾ ਕਹਿੰਦੇ ਨੇ ਭਾਈ ਪਹਿਲਾਂ ਖੋਟੀ ਮਤ ਨੂੰ ਦੂਰ ਕਰ, ਤਾਂ ਹੀ ਨਾਮ ਤੇਰੇ ਅੰਦਰ ਮਾੜਾ ਮੋਟਾ ਟਿਕੇਗਾ, ਮੈਲ ਵਿੱਚ ਥੋੜਾ ਟਿਕਦਾ ਹੈ, ਨਿਰਮਲ ਹੈ ਨਾਮ। ਕਹਿੰਦੇ ਫਿਰ ਸੋ ਜਨ ਹਰ ਲਿਵ ਲਾਗਾ, ਉਸ ਦੀ ਉਸ ਮਨੁੱਖ ਦੀ ਉਸ ਜਨ ਦੀ ਸੁਰਤ ਪਰਮਾਤਮਾ ਵਿੱਚ ਜੁੜੀ ਰਹਿੰਦੀ ਹੈ, ਲਿਵ। ਜਿਨ ਕੋ ਕਿਰਪਾ ਕਰੀ ਮੇਰਾ ਸੁਆਮੀ ਤਿਨ ਅਨਦਿਨ ਹਰ ਗੁਣ ਗਾਏ। ਜਿਨ੍ਹਾਂ ਨੂੰ ਭਾਈ ਕਿਰਪਾ ਕਰਦਾ ਹੈ ਨਾ, ਉਹ ਗੁਣ ਗਾਉਂਦੇ ਨੇ। ਗੁਣ ਗਾਵਤ ਆਤੁਲ ਸੁਖ ਪਾਇਆ। ਜਿਹਦੀ ਰਸਨਾ ਨਾਮ ਤੇ ਚਲਦੀ ਹੈ, ਬਾਣੀ ਤੇ ਚਲਦੀ ਹੈ ਨਾ, ਉਹ ਸਮਝ ਲੋ ਆਉਣ ਵਾਲਾ ਸਮਾਂ ਸੁਖਦਾਈ ਹੋਏਗਾ। ਜਿਨ ਕੋ ਕਿਰਪਾ ਕਰੀ ਮੇਰੇ ਸੁਆਮੀ, ਗੁਰ ਕਿਰਪਾ ਜਿਹ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਣੀ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ। ਸੋ ਉੱਥੇ ਕਿਰਪਾ ਤੋਂ ਬਿਨਾਂ ਨਹੀਂ ਹੁੰਦੀ, ਪਰਮਾਤਮਾ ਕਿਰਪਾ ਕਰਦਾ ਹੈ, ਗੁਰੂ ਮਿਲਦਾ ਹੈ, ਗੁਰੂ ਕਿਰਪਾ ਕਰਦਾ ਹੈ ਤਾਂ ਹੁੰਦੀ ਹੈ। ਗੁਰੂ ਤੋਂ ਬਿਨਾਂ ਨਹੀਂ, ਭਗਤੀ ਦੁਨੀਆ ਕਰਦੀ ਹੈ, ਗੁਰੂ ਤੋਂ ਬਿਨਾਂ ਵੀ ਭਗਤੀ ਕਰਦੇ ਨੇ। ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ, ਮਨ ਮੁਖ ਭਗਤ ਕਰਹਿ ਬਿਨ ਸਤਿਗੁਰ, ਬਿਨ ਸਤਿਗੁਰ ਭਗਤ ਨਾ ਹੋਈ ਰਾਮ। ਕਦੇ ਨਹੀਂ ਹੋਵੇਗੀ।
ਗੁਰੂ ਤੋਂ ਬਿਨਾਂ ਭਗਤੀ ਨਹੀਂ ਹੁੰਦੀ। ਭਗਤ ਬਿਨਾ ਸਹਸਾ ਨਹੀਂ ਚੂਕੈ, ਗੁਰ ਇਹ ਭੇਦ ਬਤਾਵੈ। ਭਗਤੀ ਤੋਂ ਬਿਨਾਂ ਨਾ ਅੰਦਰੋਂ ਤੌਖਲਾ ਨਹੀਂ ਦੂਰ ਹੁੰਦਾ। ਹੁਣ ਜਿਹਨੂੰ ਕਿਰਪਾ ਕਰਦਾ ਹੈ, ਕਹਿੰਦੇ ਉਹਨਾਂ ਨੂੰ ਅਨਦਿਨ ਹਰ ਗੁਣ ਗਾਏ, ਉਹਦੀ ਰਸਨਾ ਗੁਣ ਗਾਣ ਤੇ ਹੀ ਰਹਿੰਦੀ ਹੈ। ਸੁਣ ਮਨ ਭੀਨੇ ਸਹਿਜ ਸੁਭਾਏ। ਭਾਈ ਇਹ ਨਾਮ ਨੂੰ ਸੁਣ ਕੇ, ਗੁਰਬਾਣੀ ਨੂੰ ਸੁਣ ਕੇ, ਸਿੱਖਿਆ ਨੂੰ ਸੁਣ ਕੇ ਜਿਹਦਾ ਮਨ ਭਿੱਜ ਗਿਆ, ਉਹਨੂੰ ਸਹਿਜੇ ਹੀ ਨਾਮ ਯਾਦ ਰਹਿੰਦਾ ਹੈ। ਜੁਗ ਮੈਂ ਰਾਮ ਨਾਮ ਨਿਸਤਾਰਾ, ਗੁਰ ਤੇ ਉਪਜੈ ਸ਼ਬਦ ਵਿਚਾਰਾ। ਭਾਈ ਇਸ ਸਮੇਂ ਵਿੱਚ, ਯੁੱਗ ਸਮੇਂ ਨੂੰ ਕਹਿੰਦੇ ਨੇ, ਇਹ ਕਲ ਯੁੱਗ ਕਲਿਆ ਭਰਾ ਸਮਾਂ, ਸਤ ਯੁੱਗ ਸਤ ਦਾ ਸਮਾਂ। ਕਹਿੰਦੇ ਜਿਹੜਾ ਇਹ ਸਮਾਂ ਹੈ, ਇਸ ਵਿੱਚ ਸਿਰਫ ਰਾਮ ਤੇ ਨਾਮ ਦੁਆਰਾ ਪਾਰ ਉਤਾਰਾ ਹੋਣਾ। ਨਿਸਤਾਰਾ ਕਹਿੰਦੇ ਨੇ ਪਾਰ ਉਤਾਰੇ। ਇੱਕੋ ਹੀ ਚੀਜ਼ ਹੈ, ਰਾਮ ਦਾ ਨਾਮ, ਰਮੇ ਹੋਏ ਰਾਮ ਦਾ ਨਾਮ। ਰਾਮ ਦਾ ਅਰਥ ਕੀ ਹੁੰਦਾ? ਜੋ ਰਮਿਆ ਹੋਇਆ ਸਭ ਵਿੱਚ। ਪਰਮਾਤਮਾ ਰਮਿਆ ਹੋਇਆ ਸਾਰੇ ਕਿਤੇ, ਤੂੰ ਨਹੀਂ ਰਮਿਆ ਹੋਇਆ। ਰਾਮ ਰਮੋ ਵੜ ਭਾਗੀਓ, ਜਲ ਥਲ ਮਹੀਅਲ ਸੋਏ। ਉਹ ਤੁਸੀਂ ਵੀ ਰਾਮ ਵਿੱਚ ਰਮ ਜਾਓ, ਰਮ ਜਾਣਾ ਉਹਦੇ ਵਿੱਚ, ਬਿਲਕੁਲ ਇੱਕ ਮਿੱਕ ਹੋ ਜਾਣਾ, ਰਮ ਜਾਣਾ। ਰਾਮ ਰਮ ਭਾਈ, ਜੁਗ ਮਹਿ ਰਾਮ ਨਾਮ, ਰਮੇ ਹੋਏ ਰਾਮ ਦਾ ਨਾਮ, ਕਿਸੇ ਨਾਮ ਵਾਲੇ ਰਾਮ ਦਾ ਨਾਮ ਨਹੀਂ, ਰਮੇ ਹੋਏ ਰਾਮ ਦਾ ਨਾਮ ਇਸ ਸੰਸਾਰ ਵਿੱਚ ਪਾਰ ਉਤਾਰਾ ਕਰਦਾ ਹੈ। ਜੋ ਪ੍ਰਕਾਸ਼ ਰੂਪ ਹੈ ਉਸ ਨਾਮ ਨੂੰ, ਉਹਨੂੰ ਜਪਣਾ ਹੀ ਪ੍ਰਕਾਸ਼ ਰੂਪ ਜਾਣ ਕੇ ਹੈ, ਆਕਾਰ ਰੂਪ ਨਹੀਂ, ਨਿਰੰਕਾਰ ਰੂਪ ਹੈ। ਕਹਿੰਦੇ ਉਹ ਪਰਮਾਤਮਾ ਦਾ ਨਾਮ ਭਾਈ ਸਮੇਂ ਵਿੱਚ ਪਾਰ ਉਤਾਰਾ ਕਰਦਾ, ਹੋਰ ਕੁਝ ਨਹੀਂ ਕਰੇਗਾ। ਗੁਰ ਤੇ ਉਪਜੈ ਸ਼ਬਦ ਵਿਚਾਰਾ। ਪਰ ਇਹ ਕਿਵੇਂ ਹੋਵੇਗਾ? ਗੁਰੂ ਦੇ ਰਾਹੀਂ ਤੈਨੂੰ ਸ਼ਬਦ ਦੀ ਵਿਚਾਰ ਵਿੱਚ ਦੇਵੇਗਾ ਉਹ। ਸਭ ਸੇ ਉੱਪਰ ਗੁਰ ਸ਼ਬਦ ਵਿਚਾਰ। ਤੂੰ ਜਪ ਪੜ੍ਹਦਾ ਹੈ, ਦਿਨ ਵਿੱਚ ਤੇਰੇ ਵਿਚਾਰ ਅੰਦਰ ਚੱਲਦੀ ਰਹੇ ਉਹਦੀ। ਤੂੰ ਸੋਹਿਲਾ ਪੜ੍ਹਦਾ ਹੈ, ਰਾਤ ਨੂੰ ਵਿਚਾਰ ਚੱਲਦੀ ਰਹੇ ਤੇਰੇ ਅੰਦਰ। ਇਹ ਸਮਾਂ ਦਿੱਤਾ ਹੈ ਸਾਨੂੰ। ਜਿਵੇਂ ਕੋਈ ਰੋਗੀ ਹੁੰਦਾ ਹੈ ਨਾ, ਰੋਗੀ, ਉਹਨੂੰ ਡਾਕਟਰ ਪਤਾ ਕੀ ਕਹਿੰਦਾ ਵੀ ਇੰਨੇ ਘੰਟੇ ਪਿੱਛੇ, ਚਾਰ ਘੰਟੇ ਪਿੱਛੇ ਤੂੰ ਇਹ ਖੁਰਾਕ ਲਾਜ਼ਮੀ ਲੈਣੀ ਹੈ। ਚਾਰ ਘੰਟੇ, ਤਿੰਨ ਘੰਟੇ, ਪੰਜ ਘੰਟੇ, ਜੈਸਾ ਰੋਗੀ ਹੁੰਦਾ ਹੈ ਵੀ ਖੂਨ ਵਿੱਚ ਤੇਰੇ ਦਵਾਈ ਰਹਿਣੀ ਚਾਹੀਦੀ ਹੈ। ਖੂਨ ਵਿੱਚ ਜੇ ਪੱਕਾ ਰੋਗੀ ਹੁੰਦਾ ਨਾ, ਇਸ ਤਰ੍ਹਾਂ ਹੁੰਦਾ ਹੈ ਵੀ ਜੇ ਲੇਟ ਹੋਵੇਗੀ ਫਿਰ ਤੈਨੂੰ ਉਹ ਅਸਰ ਕਰ ਜਾਏਗਾ। ਉਹ ਕੈਂਸਰ ਹੈ, ਉਹ ਕੋਈ ਰੋਗ ਹੈ, ਉਹ ਸ਼ੂਗਰ ਹੈ, ਉਹ ਤੇਰੇ ਖੂਨ ਵਿੱਚ ਰਹਿਣੀ ਚਾਹੀਦੀ ਹੈ। ਉਹ ਜਿਸ ਤਰ੍ਹਾਂ ਦਾ ਕੋਈ ਰੋਗੀ ਹੁੰਦਾ ਨਾ, ਫਿਰ ਉਹ ਸਮੇਂ ਸਿਰ ਆਪਣੇ ਪ੍ਰਸ਼ਾਦਾ ਛਕਣ ਤੋਂ ਪੰਦਰਾਂ ਮਿੰਟ ਪਹਿਲਾਂ ਆਪਣੇ ਟੀਕਾ ਲਾ ਲੈਂਦਾ।
ਇਹ ਦੇਖੀਆਂ ਹੋਈਆਂ ਗੱਲਾਂ ਦੱਸ ਰਹੇ ਤੁਹਾਨੂੰ। ਉਹ ਵਿੱਚ ਇਸੇ ਤਰ੍ਹਾਂ ਇਹ ਰਾਮ ਨਾਮ ਨਾ ਜਿਹੜਾ ਇਹ ਸਾਡੇ ਜੀਵਨ ਵਿੱਚ ਹੋਣਾ ਚਾਹੀਦਾ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਨਾ, ਤੈਨੂੰ ਸਾਰਾ ਦਿਨ ਉਹ ਇਸ ਨਿਤਨੇਮ ਦਾ ਅਸਰ ਰਹੇ। ਵੱਡਾ ਨਿਤਨੇਮ ਹੈ ਕਿਉਂਕਿ ਦਿਨ ਵੱਡਾ ਹੈ। ਫਿਰ ਸ਼ਾਮ ਨੂੰ ਭਾਈ ਫੇਰ ਦਵਾਈ ਸੋਦਰ ਬਾਣੀ ਦੀ, ਫਿਰ ਰਾਤ ਲਈ ਫੇਰ ਪਹਿਲਾਂ ਦਵਾਈ। ਇਹ ਨਾਮ ਹੈ ਦਵਾਈ। ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹ ਔਖਦ ਜਗ ਸਾਰਾ। ਸਤਿਗੁਰੂ ਜੀ ਕਹਿੰਦੇ ਨੇ ਗੁਰੂ ਤੋਂ ਜਦੋਂ ਤੇਰੇ ਸ਼ਬਦ ਵਿਚਾਰ ਅੰਦਰ ਚਲਦੀ ਰਹੇਗੀ ਤਾਂ ਫਿਰ ਇਹ ਪੈਦਾ ਹੋਵੇਗਾ ਰਾਮ ਦਾ ਨਾਮ। ਗੁਰ ਸ਼ਬਦ ਵਿਚਾਰਾ ਰਾਮ ਨਾਮ ਪਿਆਰਾ, ਜਿਸ ਕਿਰਪਾ ਕਰੇ ਸੋ ਪਾਏ। ਗੁਰੂ ਦੇ ਸ਼ਬਦ ਰਾਹੀਂ ਰਾਮ ਨਾਮ ਵਿੱਚ ਪਿਆਰ ਲੱਗੇਗਾ ਤੈਨੂੰ। ਸਾਡਾ ਨਾਮ ਵਿੱਚ ਪਿਆਰ ਨਹੀਂ, ਕਾਮ ਵਿੱਚ ਪਿਆਰ ਹੈ, ਕਾਮਨਾ ਵਿੱਚ ਪਿਆਰ ਹੈ, ਇੱਛਾਵਾਂ ਵਿੱਚ ਪਿਆਰ ਹੈ। ਕਾਮ ਦਾ ਅਰਥ ਹੈ ਕਾਮਨਾਵਾਂ, ਇੱਛਾਵਾਂ, ਆਸਾਵਾਂ, ਉਹਨਾਂ ਵਿੱਚ ਪਿਆਰ ਹੈ ਸਾਡਾ। ਜੇ ਤੂੰ ਗੁਰੂ ਦੇ ਸ਼ਬਦ ਦੀ ਵਿਚਾਰ ਵਿੱਚ ਰਹੇਗਾ ਫਿਰ ਤੈਨੂੰ ਨਾਮ ਪਿਆਰਾ ਲੱਗੇਗਾ। ਰਾਮ ਨਾਮ ਪਿਆਰਾ, ਪਰ ਜਿਸ ਕਿਰਪਾ ਕਰੇ ਸੋ ਪਾਏ। ਇਹ ਕਿਰਪਾ ਬਹੁਤ ਜ਼ਰੂਰੀ ਹੈ। ਕਿਰਪਾ ਜਿਹੜੀ ਹੈ ਨਾ, ਰਹਿਮਤ ਜਿਹੜੀ ਹੈ, ਬਖਸ਼ਿਸ਼ ਜਿਹੜੀ ਹੈ ਉਹਦੀ, ਮਾਇਆ ਅਨੇਕ ਅਨੇਕਾਂ ਨਾਮ ਨੇ, ਕਰੁਣਾ, ਇਹ ਸਭ ਤੋਂ ਵੱਡੀ ਚੀਜ਼ ਹੈ ਜਿਹਨੂੰ ਹੋ ਜਾਏ। ਉਹਨੇ ਕੁਝ ਕਰਿਆ ਨਹੀਂ ਕਰਿਆ ਕੋਈ ਨਹੀਂ, ਉਹਨੂੰ ਦੇ ਦਿੰਦਾ ਹੈ, ਫਿਰ ਆਪ ਕਰਦਾ ਸਾਰਾ ਕੁਝ ਉਹਦਾ। ਫਿਰ ਕਹਿੰਦੇ ਸਹਿਜੇ ਗੁਣ ਗਾਵੇ ਦਿਨ ਰਾਤੀ, ਕਿਲਵਿਖ ਸਭ ਗਵਾਏ। ਉਹ ਮਨੁੱਖ ਕੋਸ਼ਿਸ਼ ਨਹੀਂ ਕਰਦਾ, ਆਪਣੇ ਆਪ ਗੁਣ ਗਾਣ ਦੀ ਪ੍ਰਕਿਰਿਆ ਬਣ ਜਾਂਦੀ ਉਹਦੇ ਅੱਗੇ। ਆਪੇ ਉਹਨੂੰ ਸਮਾਂ ਦੇਗਾ ਪੜ੍ਹ ਗੁਰਬਾਣੀ, ਆਪੇ ਉਹਨੂੰ ਕੋਈ ਸੰਤ ਮਿਲਾ ਦੇਗਾ ਵੀ ਬੋਲ ਨਾਮ ਦੱਸ ਮੈਨੂੰ ਨਾਮ ਬਾਰੇ, ਕੋਈ ਨਾ ਕੋਈ ਮਨੁੱਖ ਆ ਜਾਏਗਾ ਉਹਦੇ ਕੋਲ। ਉਹਦੇ ਕੋਲ ਫੋਨ ਵੀ ਐਸੇ ਹੀ ਆਵੇਗਾ, ਆਮ ਬੰਦਾ ਨਹੀਂ ਕਰੇਗਾ, ਯਾਦ ਰੱਖਣਾ ਇਹ ਚੀਜ਼। ਆਪਣੇ ਆਪ ਪਰਮੇਸ਼ਰ ਦੀ ਕਲਾ ਵਰਤਦੀ ਹੈ, ਭੈ ਰੱਖੇਗਾ ਉਹਦਾ, ਉਹਦੇ ਕੋਲ ਸਾਰਾ ਉਹਦਾ ਕਰਮ ਹੀ ਨਾਮ ਵੱਲੋਂ ਪਹੁੰਚਾ ਦਿੰਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਸਹਿਜੇ ਗੁਣ ਗਾਵੇ ਦਿਨ ਰਾਤੀ, ਬਿਨਾਂ ਕੋਸ਼ਿਸ਼ ਤੋਂ ਸਹਿਜੇ, ਯਾਨੀ ਆਤਮਿਕ ਅਡੋਲਤਾ ਵਿੱਚ ਟਿਕ ਕੇ ਅੰਦਰ, ਸਹਿਜ ਦਾ ਅਰਥ ਅੰਦਰ ਵੀ ਹੁੰਦਾ ਹੈ। ਵੇ ਕਿਲਵਿਖ ਸਭ ਗਵਾਏ, ਜਿਹੜੇ ਵੀ ਸਰੀਰਕ ਪਾਪ ਨੇ ਸਭ ਚਲੇ ਜਾਂਦੇ। ਕਿਲਵਿਖ ਹੁੰਦੇ ਨੇ ਸਰੀਰ ਵਾਲੇ ਪਾਪ। ਸਭ ਕੋ ਤੇਰਾ ਤੂੰ ਸਭਨਾ ਕਾ, ਹਉ ਤੇਰਾ ਤੂੰ ਹਮਾਰਾ। ਫਿਰ ਉੱਥੇ ਹੋ ਜਾਂਦਾ ਹੇ ਮੇਰੇ ਮਾਲਕ ਸਾਰੇ ਤੇਰੇ ਹੀ ਨੇ, ਉਹਨੂੰ ਸਾਨੂੰ ਨਹੀਂ ਹੈ।
ਕਹਿੰਦੇ ਸਾਰੇ ਤੇਰੇ ਹੀ ਨੇ, ਤੂੰ ਸਾਰਿਆਂ ਦਾ ਹੈ ਤੇ ਮੈਂ ਤੇਰਾ ਹਾਂ, ਤੂੰ ਮੇਰਾ ਹੈ। ਊਚਨ ਉੱਚਾ ਵਿੱਚ ਨ ਖੀਚਾ, ਹਉ ਤੇਰਾ ਤੂੰ ਮੇਰਾ। ਇਹ ਅਵਸਥਾ ਬਣ ਜਾਂਦੀ ਹੈ, ਕੋਈ ਪਰਦਾ ਨਹੀਂ ਹੈ। ਊਚਨ ਉੱਚਾ ਵਿੱਚ ਨ ਖੀਚਾ, ਬੀਚ ਵਿਚਕਾਰ, ਖਿੱਚਾ ਖਿੱਚਿਆ ਹੋਇਆ ਪਰਦਾ, ਖਿੱਚਿਆ ਹੋਇਆ ਹੁੰਦਾ ਨਾ ਪਰਦਾ, ਉਹਨੂੰ ਖਿੱਚਿਆ ਕਹਿੰਦੇ ਨੇ ਜਿਹੜਾ ਪਰਦਾ ਕਰਿਆ। ਜਿਵੇਂ ਟੈਂਟ ਲਾ ਦਿੰਦੇ ਨਾ, ਉਹਦੇ ਅੰਦਰ ਕੀ ਹੈ ਬਾਹਰ ਕੀ ਹੈ ਅਲੱਗ-ਅਲੱਗ ਹੋ ਜਾਂਦਾ। ਇਸ ਤਰ੍ਹਾਂ ਕੋਈ ਪਰਦਾ ਨਹੀਂ ਹੈ। ਹੈ ਕੋਈ ਸਾਜਨ ਪਰਦਾ ਤੋਰਾ। ਜਿਵੇਂ ਪਤੀ ਪਤਨੀ ਇੱਕ ਹੁੰਦੇ ਨੇ, ਉਹਨਾਂ ਦਾ ਕੋਈ ਪਰਦਾ ਨਹੀਂ ਹੁੰਦਾ। ਇਸ ਤਰ੍ਹਾਂ ਹੀ ਉਹ ਵੀ ਤੁਮੈ ਸੋ ਕੰਤ ਨਾਰ ਹਮ ਸੋਈ, ਕਹਿਤ ਕਬੀਰ ਸੁਣੋ ਰੇ ਲੋਈ, ਅਬ ਤੁਮਰੀ ਪ੍ਰਤੀਤ ਨਾ ਹੋਈ। ਐ ਲੋਕੋ, ਤੁਹਾਨੂੰ ਅਜੇ ਵੀ ਨਹੀਂ ਪਤਾ ਲੱਗਿਆ ਕਿ ਮੈਂ ਤੇ ਮੇਰਾ ਪਤੀ ਰਾਮ ਇੱਕੋ ਹੀ ਹੋ ਗਏ ਅਸੀਂ, ਤੁਹਾਨੂੰ ਨਹੀਂ ਪਤਾ ਲੱਗਿਆ। ਕਹਿੰਦੇ ਤੁਹਾਨੂੰ ਨਹੀਂ, ਐ ਲੋਈ, ਲੋਈ ਜਗਤ ਨੂੰ ਕਹਿੰਦੇ ਨੇ, ਐ ਲੋਕੋ ਤੁਹਾਨੂੰ ਨਹੀਂ ਪਤਾ ਲੱਗਿਆ। ਸੋ ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਤੂੰ ਹੋ ਤੇਰਾ ਤੂੰ ਹਮਾਰਾ, ਆਪਾਂ ਉਹਦੇ ਹੋ ਜਾਈਏ, ਉਹ ਤਾਂ ਹੈ ਹੀ ਸਾਡਾ। ਜੁਗ ਮੈਂ ਰਾਮ ਨਾਮ ਨਿਸਤਾਰਾ, ਇਸ ਸਮੇਂ ਵਿੱਚ ਭਾਈ ਸਿਰਫ ਤੇ ਸਿਰਫ ਰਾਮ ਨਾਮ ਦੁਆਰਾ ਪਾਰ ਹੋਣਾ ਹੈ, ਹੋਰ ਕੋਈ ਚੀਜ਼ ਨੇ ਪਾਰ ਨਹੀਂ ਕਰਨਾ, ਇੱਕ ਨਾਮ ਹੀ ਹੈ। ਸਾਜਨ ਆਏ ਬੁੱਠੇ ਘਰ ਮਾਹੀ, ਹਰ ਗੁਣ ਗਾਵੈ ਤ੍ਰਿਪਤ ਅਘਾਈ। ਸਾਜਨ ਚੌਥਾ ਬੰਦ ਹੈ, ਜਿਹੜੇ ਸਾਜਨ ਲਈ ਨਾਮ ਧਿਆਇਆ, ਗੁਰਮਤਿ ਪਾਈ, ਅੰਮ੍ਰਿਤ ਵੇਲਾ ਸਾਂਭਿਆ, ਹੋਰ ਚੀਜ਼ਾਂ ਕੀਤੀ, ਉਹ ਘਰ ਵਿੱਚ ਹੀ ਪ੍ਰਗਟ ਹੋ ਗਿਆ। ਹਉ ਢੁੰਡਦੀ ਸੱਜਣਾ ਸਾਜਣ ਮੈਂਡੈ ਨਾਲ, ਮੇਰੇ ਨਾਲ ਹੀ ਸੀ, ਨਾਲ ਹਵੰਦਾ ਲੈ ਨਾ ਸਕੰਦਾ। ਕਿਵੇਂ ਮਿਲਦਾ ਹੈ? ਕਹੋ ਨਾਨਕ ਗੁਰ ਵਿਨ ਨਹੀਂ ਸੁਝੈ, ਹਰ ਸਾਜਨ ਸਭ ਕਹਿ ਨਿਕਟ ਖੜਾ। ਗੁਰੂ ਨੇ ਕੀ ਕੀਤਾ? ਉਹ ਦੇਖਣਾ ਦਿਖਾਉਣਾ ਨਹੀਂ, ਕਹਿੰਦੇ ਮਿਲਾ ਹੀ ਦਿੱਤਾ। ਸਾਜਨ ਆਏ ਬੂਠੇ ਘਰ ਮਾਹਿ, ਪ੍ਰਗਟ ਹੋ ਗਏ। ਉੱਠਣ ਦਾ ਅਰਥ ਹੁੰਦਾ ਵੈਸੇ ਮੀਂਹ ਪੈਣਾ, ਮੀਂਹ ਉੱਠੈ ਹੋਏ ਬਿਲਾਵਲ। ਕਹਿੰਦੇ ਉਹ ਘਰ ਦੇ ਵਿੱਚ ਹੀ ਪ੍ਰਗਟ ਹੋ ਗਏ, ਹਿਰਦੇ ਘਰ ਵਿੱਚ। ਇਹ ਕਦੋਂ ਕੌਣ ਕਰਾਉਂਦਾ ਹੈ? ਗੁਰੂ। ਘਰ ਮੈਂ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ, ਪੰਚ ਸ਼ਬਦ ਤੁਨ ਘਰ ਤੁਨ ਤੈ ਬਾਜੈ ਸ਼ਬਦ ਨਿਸ਼ਾਨ। ਉੱਥੇ ਇਹ ਅਵਸਥਾ ਬਣਦੀ ਹੈ, ਦੀਪ ਲੋ ਪਾਤਾਲ ਤਹਿ ਖੰਡ ਮੰਡਲ ਹੈਰਾਨ।
ਉੱਥੇ ਇੰਨਾ ਜਿਹੜੇ ਦੀਪ ਬਾਹਰ ਨੇ ਅੰਦਰ ਹੋ ਜਾਂਦਾ, ਉਹ ਸਾਰਾ ਕੁਝ ਦਿਖਦਾ ਹੈ। ਦੀਪ ਉਹ ਪਾਣੀ ਨਾਲ ਘਿਰੇ ਹੋਏ ਚੀਜ਼ ਨੂੰ ਕਹਿੰਦੇ ਨੇ। ਸੋ ਪਾਤਸ਼ਾਹ ਕਹਿੰਦੇ ਨੇ ਭਾਈ ਉਹ ਘਰ ਵਿੱਚ ਆ ਗਏ, ਕਿਵੇਂ ਆਏ? ਹਰ ਗੁਣ ਗਾਵੇ ਤ੍ਰਿਪਤ ਅਘਾਈ। ਹਰੀ ਦੇ ਗੁਣ ਗਾ ਰਹੇ ਆ, ਮਾਇਆ ਵੱਲੋਂ ਤ੍ਰਿਪਤ ਹੋ ਗਏ ਆ, ਰੱਜ ਗਏ ਆ ਸੰਸਾਰ ਵੱਲੋਂ। ਇਸ ਸੰਸਾਰ ਦੀ ਕੋਈ ਭੁੱਖ ਨਹੀਂ ਹੁੰਦੀ ਉੱਥੇ। ਤ੍ਰਿਪਤ ਆਘਾਈ, ਅਘਾਣਾ ਵੀ ਰਜਣਾ ਹੁੰਦਾ ਹੈ। ਕਹਿੰਦੇ ਬਿਲਕੁਲ ਹਰੀ ਦੇ ਗੁਣ ਗਾ ਕੇ ਰੱਜਦਾ, ਹੋਰ ਕੋਈ ਚੀਜ਼ ਰਜਿਆ ਹੀ ਨਹੀਂ ਸਕਦੀ ਮਨੁੱਖ ਨੂੰ। ਹਰ ਗੁਣ ਗਾਏ ਸਦਾ ਤ੍ਰਿਪਤਾਸੀ, ਫਿਰ ਭੁੱਖ ਨਾ ਲਾਗੈ ਆਏ। ਜਿਹੜਾ ਹਰੀ ਦੇ ਗੁਣ ਗਾਉਂਦਾ ਸਦਾ ਲਈ ਰੱਜ ਜਾਂਦਾ, ਸਦਾ ਲਈ। ਮਾਇਆ ਦੇ ਮੋਹ ਵਿੱਚੋਂ, ਮਾਇਆ ਦੀ ਪ੍ਰਕਿਰਿਆ ਵਿੱਚੋਂ, ਦੁਨੀਆ ਦੀ ਵਡਿਆਈਆਂ ਵਿੱਚੋਂ ਇਹ ਚੀਜ਼ ਉਹਨੂੰ ਚੰਗੀ ਨਹੀਂ ਲੱਗਦੀ, ਸਾਨੂੰ ਲੱਗਦੀ ਹੈ, ਕਿਉਂਕਿ ਅਜੇ ਹਰੀ ਗੁਣ ਨਹੀਂ ਗਾਏ, ਅਜੇ ਤ੍ਰਿਪਤ ਨਹੀਂ ਹੋਏ। ਸਾਨੂੰ ਆਹ ਵਡਿਆਈ ਮਿਲ ਜਾਏ, ਇੱਥੋਂ ਸਰੂਪਾ ਮਿਲ ਜਾਏ, ਉੱਥੋਂ ਵਡਿਆਈ ਮਿਲੇ, ਆ ਸਾਨੂੰ ਵਧੀਆ ਘਰ ਦੀ ਵਡਿਆਈ ਮਿਲ ਜਾਏ, ਵਧੀਆ ਗੱਡੀ ਦੀ ਮਿਲ ਜਾਏ, ਵਧੀਆ ਕੰਮ ਕਰਦੇ ਹਾਂ ਆਪਾਂ ਕਿੰਨਾ। ਜੇ ਸੋਭਾ ਕੋ ਕਰੈ ਭਲੀ ਕਰਨੀ, ਵੀ ਲੋਕ ਮੇਰੀ ਸੋਭਾ ਕਰਨ, ਚੰਗੇ ਚੰਗੇ ਸਰੀਰ ਨੂੰ ਕਸ਼ਟੀਆਂ ਦਿੰਦਾ ਹੈ ਬੜੀ, ਸਾ ਸੋਭਾ ਭਜ ਹਰ ਕੀ ਸਰਨੀ। ਤੇ ਹਰੀ ਦੇ ਗੁਣ ਗਾ ਕੇ ਸਦਾ ਲਈ ਤ੍ਰਿਪਤ ਹੋ ਜਾਂਦਾ, ਉਹਨੂੰ ਬਾਹਰ ਦਾ ਖਿਆਲ ਹੀ ਨਹੀਂ ਹੁੰਦਾ, ਉਹ ਅੰਦਰ ਹੀ ਰਹਿੰਦਾ ਹੈ। ਪਾਤਸ਼ਾਹ ਕਹਿੰਦੇ ਨੇ ਫਿਰ ਭੂਖ ਨਾ ਲੱਗਿਆ ਹੈ, ਮਾਇਆ ਦੀ ਕੋਈ ਭੁੱਖ ਨਹੀਂ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਪਤਾ ਨਹੀਂ ਕਿੱਥੇ ਚਲੇ ਗਈਆਂ ਨੇ। ਸਤਿਗੁਰੂ ਜੀ ਕਹਿੰਦੇ ਭਾਈ ਦਹਿ ਦਿਸ ਪੂਜ ਹੋਵੇ ਹਰ ਜਨ ਕੀ, ਭੁੱਖ ਕੋਈ ਨਹੀਂ ਹੈ। ਦਹਿ ਦਿਸ, ਦਸੇ ਦਿਸ਼ਾਵਾਂ ਵੱਲ, ਚਾਰ ਦਿਸ਼ਾ ਹੁੰਦੀਆਂ ਨੇ, ਚਾਰ ਉਹਨਾਂ ਦੇ ਕੋਣ ਹੁੰਦੇ ਨੇ, ਧਰਤੀ ਤੇ ਆਕਾਸ਼ ਦਸ ਦਿਸ਼ਾ ਇਹਨੂੰ ਕਹਿੰਦੇ ਨੇ। ਦਹਿ ਦਿਸ ਖੋਜਤ ਮੈਂ ਫਿਰੋਂ, ਜਦ ਦੇਖੋ ਤਤ ਸੋਏ, ਦਸ ਦਿਸ਼ਾ ਭਾਵ ਹਰ ਪਾਸੇ, ਉੱਪਰ ਨੀਚੇ ਹਰ ਪਾਸੇ। ਦਹਿ ਦਿਸ ਪੂਜ ਹੋਵੇ ਹਰ ਜਨ ਕੀ, ਕਿਹੜੇ ਦੀ? ਜੋ ਹਰ ਹਰ ਨਾਮ ਧਿਆਏ। ਗੱਲਾਂ ਨਾਲ ਥੋੜਾ ਹੋਵੇਗੀ ਦਹਿ ਦਿਸ ਪੂਜਾ, ਗੱਲਾਂ ਨਾਲ ਤਾਂ ਤੈਨੂੰ ਪਰਿਵਾਰ ਨਹੀਂ ਕੋਈ ਮੰਨਦਾ, ਪਰਿਵਾਰ ਦਾ ਬੰਦਾ ਨਹੀਂ ਪੂਜ ਹੋਣਾ, ਮੰਨ ਜਾਣਾ। ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ, ਉਹਨਾਂ ਦੀ ਪੂਜਾ ਹਰੀ ਕਰਾ ਦਿੰਦਾ ਹੈ। ਹੁਣ ਜੇ ਦੁਨੀਆ ਨੂੰ ਪੂਜ ਰਿਹਾ ਫਿਰ ਥੋੜਾ ਹੋਵੇਗੀ। ਆਪਾਂ ਦੁਨੀਆ ਨੂੰ ਪੂਜਣ ਤੇ ਲੱਗੇ ਆ, ਦੁਨੀਆ ਨੂੰ ਖੁਸ਼ ਕਰਨ ਲੱਗੇ ਆ, ਦੁਨੀ ਨੂੰ ਖੁਸ਼ ਕਰਨ ਲੱਗੇ ਆ। ਦੁਨੀ ਕੀ, ਦੁਨੀ ਦੇ ਨਾਲ ਕੀ ਹੁੰਦਾ ਹੈ? ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਆਪਣੇ ਪੈਰ ਆਪ ਹੀ ਵੱਢ ਲਏ, ਆਪ ਚਲੇ ਨਹੀਂ ਸਕਦਾ। ਜਿਹਦੇ ਪੈਰ ਹੀ ਕੱਟੇ ਜਿਹਦੇ ਪੈਰ ਹੀ ਕੱਟੇ ਗਏ, ਦੱਸੋ ਕਿਵੇਂ ਚੱਲੇਗਾ? ਆਪੇ ਕੱਟ ਲਏ ਨੇ ਨਾਲੇ। ਦੁਨੀਆ ਕਰਕੇ ਦੀਨ ਗਵਾ ਲਿਆ। ਹਰ ਜਿਨ ਦਹਿ ਦਿਸ ਦਹਿ ਦਿਸ ਪੂਜ ਹੋਵੇ ਹਰ ਜਨ ਕੀ, ਜੋ ਹਰ ਹਰ ਨਾਮ ਧਿਆਏ। ਸਿਰਫ ਕੱਲਾ ਨਾਮ। ਨਾਨਕ ਕਹਿ ਕਰ ਕੇਵਲ ਨਾਮ, ਇਹ ਉਹ ਇਰਾ ਕਿਨੋ ਦਾਨ। ਉਹਦੀ ਪੂਜਾ ਹੁੰਦੀ ਹੈ। ਨਾਨਕ ਹਰ ਆਪੇ ਜੋੜ ਵਿਛੋੜੇ, ਹਰ ਬਿਨ ਕੋ ਦੂਜਾ ਨਹੀਂ। ਭਾਈ ਸਾਰਾ ਕੰਮ ਕਰਨ ਵਾਲਾ ਉਹ ਹਰੀ ਹੀ ਹੈ। ਆਪ ਹੀ ਸਾਨੂੰ ਜੋੜਦਾ ਹੈ, ਆਪ ਹੀ ਤੋੜਦਾ ਹੈ, ਆਪ ਹੀ ਵਿਛੋੜਦਾ ਹੈ, ਆਪ ਬ੍ਰਹਮ ਗਿਆਨ ਹੈ। ਜੇ ਲੱਗ ਗਿਆ ਉਹ ਮਨੁੱਖ ਕਹਿੰਦਾ ਇਹ ਸਾਰਾ ਕੁਝ ਆਪ ਕਰ ਰਿਹਾ ਹੈ, ਉਸ ਤੋਂ ਬਿਨਾ ਕੋਈ ਐਸਾ ਨਹੀਂ ਹੈ। ਸਾਜਨ ਆਏ ਉਠੇ ਘਰ ਮਾਹੀ, ਉਹ ਪਰਮਾਤਮਾ ਮੇਰੇ ਘਰ ਦੇ ਵਿੱਚ ਹੀ ਪ੍ਰਗਟ ਹੋ ਗਿਆ ਹੈ ਜੀ। ਸੋ ਇੰਨੀ ਕੁ ਸੇਵਾ ਸਵੀਕਾਰ ਕਰਨੀ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।